हिमाचल ਤੋਂ एमएलए विवेक शर्मा जो कांग्रेस ਤੋਂ एमएलए ਨੇ ਉਹਨਾਂ ਦੀ ਗੱਡੀ ਦੇ ਉੱਤੇ ਕੀਤਾ ਗਿਆ ਹਮਲਾ ਜਿਸ ਦੇ ਚੱਲਦੇ ਹੋਏ ਹੁਸ਼ਿਆਰਪੁਰ ਪੁਲਿਸ ਨੇ ਕਰੀਬ 12 ਘੰਟਿਆਂ ਦੇ ਵਿੱਚ ਹੀ ਦੋ આરોપીਆਂ ਨੂੰ ਕੀਤਾ ਕਾਬੂ ਇਸ ਸਬੰਧਤ ਜਾਣਕਾਰੀ ਦਿੰਦੇ ਹੋਏ ਐਸਪੀ ਮਨੋਜ ਕੁਮਾਰ ਇਤਨਾ ਸਾਡੇ ਮਤਲਬ ਹਿਮਾਚਲ ਦੇ ਕਾਂਗਰਸ ਦੇ ਐਮਐਲਏ ਵਿਵੇਕ ਸ਼ਰਮਾ ਜੀ ਉਹ ਇੱਥੋਂ ਆਪਣੇ ਪਿੰਡ ਜਾ ਰਹੇ ਉੰਨੇ ਨੂੰ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਜੋ ਉਹਨਾਂ ਨੇ ਦੱਸਿਆ ਕਿ ਸਾਨੂੰ ਕਿਸੇ ਚੀਜ਼ ਨਾਲ ਸਾਡੇ ਤੇ ਬਾਹਰ ਕੀਤਾ ਗਿਆ ਉਹ ਅਹੀਂ ਕੱਲ ਹੀ ਉਹਨਾਂ ਦੀ ਸਟੇਟਮੈਂਟ ਲਈ ਹੈ ਪਹਿਲੇ ਉਹਨਾਂ ਨੇ ਕੋਈ ਵੀ ਸਾਨੂੰ ਸਟੇਟਮੈਂਟ ਨਹੀਂ ਦਿੱਤੀ ਸੀਗੀ ਕੱਲ ਜਦੋਂ ਸਟੇਟਮੈਂਟ ਦਿੱਤੀ ਉਹਦੇ ਆਧਾਰ ਤੇ ਅਸੀਂ ਐਫ ਆਈ ਆਰ ਜਿਹੜੀ ਹੈ ਲੋਜ ਕਰਤੀ 150 150 ਉਹਦੇ 341 427 ਜੋ ਗੱਡੀ ਦਾ ਨੁਕਸਾਨ ਹੋਇਆ ਸੀ ਜੋ ਚੀਜ਼ ਮਾਰੀ ਨਾ ਨੇ ਜੋ ਡੈਂਟ ਪਿਆ ਸੀਗਾ ਪਰ ਇਹ ਜਿਹੜੇ ਬੰਦੇ ਅਸੀਂ ਦੋ ਫੜੇ ਆ ਬੋਧਰਾਜ ਤੇ ਪਵਨ ਕੁਮਾਰ ਚੱਕ ਸਾਦੋ ਦੇ ਹੈਗੇ ਆਏ ਸਦਰ ਏਰੀਆ ਦੇ ਵਿੱਚ ਇਹਨਾਂ ਦਾ ਪਿੰਡ ਹੈਗਾ ਤੇ ਇਹਨਾਂ ਨੂੰ ਜਿਹੜਾ ਅਸੀਂ ਪੁਲਿਸ ਨੇ 12 ਘੰਟਿਆਂ ਦੇ ਵਿੱਚ ਵਿੱਚ ਹੀ ਟ੍ਰੇਸ ਕਰ ਲਿਆ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਜਿਹੜੀਆਂ ਟੀਮਾਂ ਤਿਆਰ ਕੀਤੀਆਂ ਸਾਹਿਬ ਨੇ ਸਾਰੀਆਂ ਟੀਮਾਂ ਨੂੰ ਤਿਆਰ ਕਰਾ ਕੇ ਤੇ ਇਹਨਾਂ ਨੂੰ ਅਸੀਂ ਰੇਸ ਕਰ ਲਿਆ ਕਿਉਂਕਿ 12 ਘੰਟਿਆਂ ਦੇ ਵਿੱਚ ਹੀ ਸਭ ਰੇਸ ਹੋ ਗਿਆ ਕੀ ਇਚਲਾ ਕੀ ਜਾਂਚ ਕੀ ਹੈ ਕਿ ਉਹ ਹੈ ਗਲਤ ਹੋਈ ਕਿ ਸਹੀ ਤਰ੍ਹਾਂ ਹੋਈ ਇਹ ਇਹਨਾਂ ਦੀ ਪੁੱਛਗਿੱਛ ਜੋ ਕੀਤੀ ਅਸੀਂ ਇਹਨਾਂ ਨੇ ਦੱਸਿਆ ਕਿ ਸਾਨੂੰ ਨਾ ਗੱਡੀ ਕੋਈ ਓਵਰਟੇਕ ਕਰ ਰਹੀ ਸੀਗੀ ਤੇ ਅਸੀਂ ਉਥੇ ਪਾਈਪ ਸੀਗੀ ਕਿਤੇ ਅਸੀਂ ਚੁੱਕੇ ਜਿਹੜੇ ਉਹ ਗੱਡੀ ਤੇ ਮਾਰਤੀ ਆ ਉਹਦੇ ਆਧਾਰ ਤੇ ਜੋ ਗੱਡੀ ਦਾ ਨੁਕਸਾਨ ਉਹਦੇ ਉੱਪਰ ਆਪਾਂ ਐਫ ਆਈ ਆਰ 150 ਜਿਹੜੀ ਉਹ ਦਰਜ ਕਰਤੀ ਸੀਗੀ 341 427 ਐਫ ਆਈ ਆਰ ਨੰਬਰ 150 ਹੈਗਾ ਤੇ ਇਹਨਾਂ ਦਾ ਜਿਹੜਾ ਕ੍ਰਿਮినਲ ਰਿਕਾਰਡ ਵੀ ਅਸੀਂ ਚੈੱਕ ਕਰਾ ਰਹੇ ਹਾਂ ਕੋਈ ਪਹਿਲੇ ਤਾਂ ਨਹੀਂ ਕੋਈ ਪਰਚੇ ਹਾਲੀ ਤੱਕ ਕੋਈ ਵੀ ਅਹਿਜਾ ਚੀਜ਼ ਸਾਹਮਣੇ ਸਾਡੇ ਨਹੀਂ ਆਈ ਪੁਲਿਸ ਦੇ ਕਿ ਇਹਨਾਂ ਦੇ ਕੋਈ ਬਰਕਲਾਫ ਪਰਚੇ ਦਰਜ ਹੋਏ ਪਰ ਇਹਨਾਂ ਨੇ ਉਸ ਦਿਨ ਸ਼ਰਾਬ ਪੀਤੀ ਹੋਈ ਸੀਗੀ ਸ਼ਰਾਬ ਦੇ ਨਸ਼ੇ ਦੇ ਵਿੱਚ ਇਹਨਾਂ ਨੇ ਜਿਹੜਾ ਇਹ ਕਾਰਵਾਈ ਕੀਤੀ ਆ ਹੋ ਦੀ ਕੋਈ ਵੀ ਇਹ ਹੀ ਮਨਸਾ ਨਹੀਂ ਸੀਗੀ ਇਹਨਾਂ ਦੀ ਇਹਨਾਂ ਦੇ ਮੁਤਾਬਕ ਦਸਮ ਦੇ ਮੁਤਾਬਕ ਕਿ ਸਾਨੂੰ ਓਵਰਟੇਕ ਕੀਤਾ ਗੱਡੀ ਨੇ ਇਸ ਕਰਕੇ ਅਹੀਂ ਜਿਹੜੀ ਆ ਉਹ ਪਾਈਪ ਸੀਗੀ ਲੋਹੇ ਦੀ ਉਹ ਗੱਡੀ ਦੇ ਮਾਰਦੀ ਆ। ਦੇਖ ਲਿਆ ਕਿ ਦੋ ਜਣੇ ਸੀ ਕਿ ਇਸ ਤੋਂ ਵੱਧ ਵੀ ਜਣੇ ਸੀ। ਨਹੀਂ ਇਹ ਸਿਰਫ ਦੋ ਹੀ ਬੰਦੇ ਸੀਗੇ ਬੋਧ ਰਾਜ ਤੇ ਪਵਨ ਕੁਮਾਰ। ਇਹੀ ਦੋ ਬੰਦੇ ਸੀਗੇ ਜੋ ਸਕੂਟਰੀ ਤੇ ਜਾ ਰਹੇ ਸੀਗੇ। ਐਮਐਲਏ ਸਾਹਿਬ ਨੇ ਦੱਸਿਆ ਸੀਗਾ ਕੋਈ ਮੋਟਰ ਨਹੀਂ ਮੋਟਰਸਾਈਕਲ ਤੇ ਨਹੀਂ ਇਹ ਸਕੂਟਰੀ ਤੇ ਸੀਗੇ ਐਕਟਿਵਾ ਤੇ ਸੀਗੇ। ਸਾਰੇ ਦੁਨੀਆ ਰੋਪੀ ਕਿਸੇ ਪੋਲਿਟੀਕਲ ਪਾਰਟੀ ਨਾਲ ਸਮਝਦਾ ਨਹੀਂ ਪੋਲਿਟੀਕਲ ਪਾਰਟੀ ਨਾਲ ਕੋਈ ਸਬੰਧ ਨਹੀਂ ਆ ਇਹਨਾਂ ਦੇ ਹਾਂ ਇਹਨਾਂ ਪਤਾ ਲੱਗਿਆ ਕਿ ਕੋਈ ਸਾਫ ਦਾ ਸਰਪੰਚ ਸੀਗੇ ਉਹਨਾਂ ਦਾ ਇੱਕ ਬੇਟਾ ਇੱਕ ਮੈਂਬਰ ਪੰਚਾਇਤ ਦਾ ਬੇਟਾ ਹੈਗਾ ਪਰ ਜੋ ਵੀ ਇਹਨਾਂ ਨੇ ਕੀਤਾ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਕੀਤਾ ਕੋਹ ਦੀ ਕੋਈ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ ਆ ਕੋਈ ਅਟੈਕ ਕਰਨ ਦੀ ਕੋਈ ਗੱਲਬਾਤ ਨਹੀਂ ਆ ਤੇ ਇਹ ਸਾਰਾ ਜਿਹੜਾ ਇਹਨਾਂ ਨੇ ਸ਼ਰਾਬ ਦੇ ਇਹ ਨਸ਼ੇ ਦੇ ਵਿੱਚ ਪਿੱਟਾ ਐਕਟਿਵਾ ਤੇ ਸੀ ਜਾਂ ਮੋਟਰਸਾਈਕਲ ਨਹੀਂ ਜੀ ਐਕਟਿਵਾ ਤੇ ਸੀਗੇ ਹਾਂਜੀ ਹਾਂ ਤੇ ਐਕਸੀਡੈਂਟ ਹੀ ਆ ਸਾਜ ਜਾਂ ਸਾਜੀ ਨਹੀਂ ਕੋਈ ਸਾਜ਼ਿਸ਼ ਨਹੀਂ ਆ ਇਹ ਸਿਰਫ ਨਸ਼ੇ ਦੇ ਤੌਰ ਨਸ਼ਾ ਕਰਕੇ ਜਦੋਂ ਸ਼ਰਾਬ ਪੀਤੀ ਹੋਈ ਸੀ ਉਸ ਤੌਰ ਤੇ ਇਹਨਾਂ ਨੂੰ ਇਹਨਾਂ ਨੇ ਕਿਹਾ ਜਦੋਂ ਅਸੀਂ ਪੁੱਛਗਿਛ ਕੀਤੀ ਕਿ ਸਾਨੂੰ ਕੋਵਟੇ ਕੀਤਾ ਤਾਂ ਸਾਨੂੰ ਲੱਗਿਆ ਕਿ ਸਾਡੇ ਵੱਲ ਗੱਡੀ ਆ ਰਹੀ ਤਾਂ ਇਸ ਕਰਕੇ ਅਸੀਂ ਜਿਹੜੀ ਆ ਉਹ ਪਾਈਪ ਉਹਨਾਂ ਦੀ ਗੱਡੀ ਦੇ ਮਾਰਤੀ ਆ ਇਹ ਜਿਆ ਕੋਈ ਵੀ ਨਹੀਂ ਆ ਕਿ ਕੋਈ ਖੋ ਦੀ ਮਨਸਾ ਹੋਏ ਇਹ ਕੋਈ ਹੋਰ ਚੀਜ਼ ਸਿਰਫ ਨਸ਼ੇ ਦੇ ਉੱਪਰ ਹੀ ਇਹਨਾਂ ਨੇ ਸ਼ਰਾਬ ਪੀਤੇ ਹੀ ਇਹ ਕਾਰਵਾਈ ਕੀਤੀ ਆ ਤੇ ਇਹਨਾਂ ਦੇ ਬਰਕਲਾਬ ਜਿਹੜਾ ਪਰਚੇ ਅਸੀਂ ਦਰਜ ਕਰਤੇ ਆ ਉਹਦੇ ਵਿੱਚ ਇਹਨਾਂ ਦੀ ਗਿਫਤਾਰੀਆਂ ਕਰ ਰਹੇ ਆ ਤੇ ਇਹਨਾਂ ਨੂੰ ਜੇਲ੍ਹ ਭੇਜਾਂਗੇ